ਹਾਏ ਓਏ, ਮਾਰਤਾ ਓਏ, ਕਿਹੋ ਜਿਹੇ ਲੋਕ ਸੀ, ਮਾਰਤਾ ਓਏ। ਓਏ ਭਤੀਜ, ਓਏ ਆਈਂ ਓਏ। ਓਏ ਪੁਲਿਸ ਚ ਨਾਮ ਦੇਤਾ ਸਰਪੰਚ ਨੇ।
ਹੁਣ ਫਿਰ?
ਓਏ ਤੂੰ ਪਾਣੀ ਬਾਲਟੀ ਲੈ ਕੇ ਆ ਪਹਿਲਾਂ, ਮੇਰੇ ਪੈਰ ਧਵਾ ਯਾਰ।
ਲਿਆਉਣਾ ਚਾਚਾ।
ਜਲਦੀ ਜਾ। ਹਾਏ ਓਏ, ਮਾਰਤਾ ਓਏ, ਲੱਤ, ਆਈ ਓਏ ਮੇਰੀ ਲੱਤ। ਲਿਆ ਭਤੀਜੇ, ਪਾਣੀ ਪਾਉਣ ਦੇ। ਭਤੀਜ, ਪਾਣੀ ਬਹੁਤ ਹੋਆ। ਹੁਣ ਦੱਸ ਆਪਾਂ ਕੀ ਕਰੀਏ? ਉਹਨੇ ਪੁਲਿਸ 'ਚ ਨਾਂ ਦੇਤਾ।
ਹੁਣ ਫਿਰ ਚਾਚਾ?
ਹੁਣ ਦੇਖਦੇ ਆਂ। ਤੇਰਾ ਐਂ ਕਰ ਤੂੰ।
ਹਾਂ।
ਲੁਕ ਲੁਕ ਕੇ ਰਹਿ ਤੂੰ, ਮੈਂ ਜਾਨਾ ਆਪਦੇ ਘਰੇ, ਠੀਕ ਆ?
ਚੱਲ ਚਾਚਾ, ਆਪਾਂ ਦੋਵੇਂ ਚੱਲਦੇ ਆਂ ਫਿਰ।
ਚੱਲ ਆ ਤੂੰ, ਆ ਘਰੇ ਚੱਲਦੇ ਆਂ। ਆ ਤੁਹਾਡੇ ਸਣੀ ਕੇ ਵੜ ਜਾਂਗੇ।
ਚਾਚੇ ਜੀ, ਜੇ ਕੇ ਘਰ ਕੀ ਹੁੰਦੇ ਨੇ ਹੁਣ?
ਖੜ ਜਾ ਪੁੱਤ, ਮੈਨੂੰ ਲੈ ਕੇ ਚੱਲ ਓਏ।
ਆ ਜਾ।
ਆਏ ਓਏ, ਆਏ।
ਓ ਚਾਚਾ, ਖੜੀਂ, ਖੜੀਂ, ਖੜੀਂ। ਮੈਨੂੰ ਲੱਗਦਾ ਆਪਾਂ ਸਰਪੰਚ ਨੇ ਬਾਹਲੀ ਲਾਤੀ, ਆਪਣਾ ਸਰਪੰਚ ਵੀ ਕੈਂਚੀ ਤੁਰਨ ਲਾਤਾ।
ਓਏ ਥਾਣੇ 'ਚ ਵਗ ਜਾਂਗੇ ਆਪਾਂ ਤਾਂ।
ਓਏ ਚਾਚਾ, ਆਪਣੀ ਕਿਹੜੀ ਸੁਣਦਾ ਗਾ, ਥਾਣੇ ਵਾਲੇ ਵੀ ਸਰਪੰਚਾਂ ਦੇ ਹੁੰਦੇ ਨੇ।
ਕੋਈ ਨਹੀਂ, ਆਪਣੀ ਬਾਹਲੀ ਚੱਲਦੀ ਆ ਥਾਣੇ 'ਚ।
ਚੱਲ ਦੇਖਦੇ ਆਂਗੇ ਅੱਗੇ ਕੀ ਬਣੂਗਾ।
ਦੇਖਦੇ ਆ, ਕੋਈ ਨਹੀਂ, ਆਪ ਹੀ।
ਆਪਣੀ ਕਿਹੜਾ ਸੁਣਦਾ ਕੋਈ ਗਰੀਬਾਂ ਦੀ।
ਓਏ ਧੱਕੇ ਖਾ ਕੇ ਆਪ ਹੀ ਵਗ ਜੂ ਯਾਰ ਇਹ ਤਾਂ।
ਇਹਦੇ ਦੀਵਾਰ ਤੋਂ ਵੀ ਛੱਲ ਲਾਉਣੀ ਪਊਗੀ, ਇਹ ਐ ਨਹੀਂ ਸੁਧਰਦਾ ਆਪਣਾ, ਫੇਰ ਹੀ ਕੰਮ ਕਰਾਉਣ ਲੱਗਣਗੇ।
ਫੇਰ ਚਲਾਉਣੀ ਪਊਗੀ।
ਆਪਾਂ ਐਤਕੀ ਵਾਰ ਵੋਟ ਪਾਉਂਦੇ ਨਹੀਂ ਆਪਾਂ ਇਹਨਾਂ ਨੂੰ, ਹੈ ਨੂੰ।
ਇਹਨਾਂ ਮੈਂਬਰ ਦਾ ਭੈਣ ਨਾਲ ਭਜਾਤਾ ਮੈਂ ਕੁੱਟ ਕੁੱਟ ਤੂੰ।
ਮੈਂਬਰ ਦੇ
ਉਹਦਾ ਸਿਰ ਪਾੜਤਾ ਮੈਂ ਮੈਂਬਰ ਦਾ।
ਮੈਨੂੰ ਲੱਗਾ ਤੇਰੇ ਵੀ ਖਾਸੀ ਖੁਸੀ ਲੱਤ ਤੇ ਵੱਜੀ, ਤੂੰ ਵੀ ਲੰਗ ਜੀ ਮਾਰਦਾ ਹੁੰਦਾ ਸੀ।